ਇਹਨਾਂ ਨੇ ਆਪੇ ਹੀ ਕਰ ਲੈਣਾ ਹੁਣ, ਠੀਕ ਨਹੀਂ ਬਾਈ? ਚਾਬੀ ਦੇ ਦੇਣੀ, ਇਹਨਾਂ ਨੇ ਆਪੇ ਹੀ ਕਰ ਲੈਣਾ।
ਭਾਜੀ, ਸਿਵਲ ਹਸਪੀਟਲ ਦਾ ਪਤਾ ਹੈ ਨਾ ਤੁਹਾਨੂੰ?
ਮੈਨੂੰ ਨਹੀਂ ਪਤਾ ਕਿਧਰ ਨੂੰ ਆ ਜਾ।
ਮੈਂ ਵੀ ਗੱਲ ਕਰ ਰਿਹਾ ਭਾਈ ਸਾਹਿਬ, ਸਿਵਲ ਹਸਪੀਟਲ ਲੈ ਜਾਓ ਯਾਰ।
ਭਾਈ ਯਾਰ, ਬਾਈ ਦੇ ਨਾਲ ਬੰਦਾ ਤਾਂ ਬਿਠਾ ਲਓ, ਪਤਾ ਨਹੀਂ ਬਾਈ ਨੂੰ।
ਪਬਲਿਕ ਦੀ ਮਦਦ ਦੇ ਨਾਲ, ਜਿਹੜੇ ਰਾਹਗੀਰਾਂ ਦੀ ਮਦਦ ਦੇ ਨਾਲ ਜਿਸ ਦਾ ਐਕਸੀਡੈਂਟ ਹੋਇਆ, ਉਸ ਨੂੰ ਹਸਪੀਟਲ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿਹੜੇ ਕਿ ਦੋ ਬੰਦੇ ਦਿਖਾਈ ਦੇ ਰਹੇ ਨੇ।
ਉਹ ਬਾਈ, ਇੱਕ ਨਾ ਨਾਲ ਤੇ ਜੋਦੇ, ਉਹਨੂੰ ਪਤਾ ਨਹੀਂ ਕੁਝ ਬਾਈ, ਓਏ ਉਹਨੂੰ ਪਤਾ ਨਹੀਂ ਕੋਈ ਨਾਲ।
ਚਲੋ ਭਈਆ, ਭਈਆ ਚਲੋ।
ਤੁਹਾਨੂੰ ਦਿਖਾ ਰਹੇ ਆ ਜਿਹੜੇ ਕਿ ਰਾਹਗੀਰਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਹਸਪੀਟਲ ਜਿਹੜੀ ਹੈ ਗੱਡੀ ਲੈ ਕੇ ਜਾ ਰਹੀ ਹੈ। ਖਰੜ ਤੋਂ ਜਿਹੜਾ ਰੋਡ ਕੁਰਾਲੀ ਸਾਈਡ ਜਾਂਦਾ ਹੈ, ਫਲਾਈਓਵਰ ਉਤਰਦੇ ਸਾਰ ਉੱਥੇ ਦੀਆਂ ਇਹ ਤਸਵੀਰਾਂ ਨੇ। ਜਿਹੜੇ ਕਿ ਮੌਕੇ ਤੇ ਉੱਤੇ ਲੋਕ ਇਕੱਠੇ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਆਖਰਕਾਰ ਹੋਇਆ ਕੀ ਸੀ। ਜੋ ਮੌਕੇ ਤੇ ਮੌਜੂਦ ਲੋਕ ਨੇ, ਉਹ ਦੱਸ ਰਹੇ ਨੇ, ਆਖਰਕਾਰ ਕੈਮਰੇ ਸਾਹਮਣੇ ਤਾਂ ਨਹੀਂ ਆ ਰਹੇ, ਪਰ ਦੱਸ ਰਹੇ ਨੇ ਵੀ ਜਿਹੜੀ ਪਹਿਲਾਂ ਆਹ ਗੱਡੀ ਹੈ ਉਹ ਇਸ ਰੇਲਿੰਗ ਦੇ ਨਾਲ ਟਕਰਾਈ ਹੈ, ਫਿਰ ਉਸ ਤੋਂ ਬਾਅਦ ਦੂਜੇ ਪਾਸੇ ਜਾ ਕੇ ਉਹ ਟਰੱਕ ਦੇ ਨਾਲ ਜਿਹੜੀ ਹੈ ਟਕਰਾਈ ਹੈ। ਤੇ ਜਿਹੜੇ ਇਸ ਗੱਡੀ ਦੇ ਵਿੱਚ ਦੋ ਬੰਦੇ ਫੱਟੜ ਹੋਏ ਨੇ, ਉਹਨਾਂ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਸਿਵਲ ਹਸਪੀਟਲ ਖਰੜ ਦੇ ਲਈ ਭੇਜ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਖਰੜ ਤੋਂ ਆਪਣਾ ਕੁਰਾਲੀ ਸਾਈਡ ਹਾਈਵੇ ਜਿਹੜਾ ਉੱਤਰ ਕੇ ਹਾਈਵੇ ਕੁਰਾਲੀ ਨੂੰ ਜਿਹੜਾ ਰੋਡ ਜਾਂਦਾ ਹੈ, ਉਸ ਉੱਪਰ ਹੋਇਆ ਇਹ ਐਕਸੀਡੈਂਟ ਹੋਇਆ।
ਥੋੜੀ ਅੱਗੇ ਕਰਾ ਦਿਓ ਇਸਨੂੰ, ਇਸਨੂੰ ਥੋੜੀ ਅੱਗੇ ਕਰਾ ਦੇ।
ਜਿਹੜੀ ਉਹ ਗੱਡੀ ਹੈ, ਉਹ ਇਸ ਗੱਡੀ ਦੇ ਨਾਲ ਵੱਜੀ ਹੋਈ ਦੱਸ ਰਹੇ ਨੇ। ਆਖਿਰਕਾਰ ਇਹਦਾ ਡਰਾਈਵਰ ਜਾਂ ਕੋਈ ਹੋਰ ਜਿਹੜਾ ਵਿੱਚ ਨਹੀਂ ਮੌਜੂਦ ਦਿਖ ਰਿਹਾ, ਪਰ ਆਖਿਰਕਾਰ ਜੋ ਰਾਹਗੀਰ ਨੇ ਉਹ ਇਹ ਦੱਸ ਰਹੇ ਨੇ ਵੀ ਇਸ ਗੱਡੀ ਦੇ ਨਾਲ ਜਿਹੜੀ ਹੈ ਇਹ ਗੱਡੀ ਟਕਰਾਈ ਹੈ।
ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ ਵੀ ਜਿਹੜੇ ਨੌਜਵਾਨ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਰਾਹਗੀਰ ਦੀ ਮਦਦ ਦੇ ਨਾਲ ਜਿਹੜਾ ਹਸਪੀਟਲ ਲਿਜਾਇਆ ਜਾ ਰਿਹਾ, ਖਰੜ ਸਿਵਲ ਹਸਪੀਟਲ ਲਈ ਇਹ ਲੈ ਕੇ ਜਾ ਰਹੇ ਨੇ। ਤੇ ਦੋ, ਭਾਜੀ, ਇਹ ਦੋ ਬੰਦੇ ਆ?
ਹਾਂ, ਦੋ ਬੰਦੇ ਆ, ਦੋ ਬੰਦੇ ਆ। ਨਹੀਂ ਤਾਂ ਤੂੰ ਨੋ ਤੋਂ ਥੋੜੀ ਅੱਗੇ ਕਰਾ ਦੇ ਇਸਨੂੰ, ਇਸਨੂੰ ਥੋੜੀ ਅੱਗੇ ਕਰਾ ਦੇ।
ਜਿਹੜੀ ਉਹ ਗੱਡੀ ਹੈ, ਉਹ ਇਸ ਗੱਡੀ ਦੇ ਨਾਲ ਵੱਜੀ ਹੋਈ ਦੱਸ ਰਹੇ ਨੇ। ਆਖਿਰਕਾਰ ਇਹਦਾ ਡਰਾਈਵਰ ਜਾਂ ਕੋਈ ਹੋਰ ਜਿਹੜਾ ਵਿੱਚ ਨਹੀਂ ਮੌਜੂਦ ਦਿਖ ਰਿਹਾ, ਪਰ ਆਖਿਰਕਾਰ ਜੋ ਰਾਹਗੀਰ ਨੇ ਉਹ ਇਹ ਦੱਸ ਰਹੇ ਨੇ ਵੀ ਇਸ ਗੱਡੀ ਦੇ ਨਾਲ ਜਿਹੜੀ ਹੈ ਇਹ ਗੱਡੀ ਟਕਰਾਈ ਹੈ। ਜੋ ਮੌਕੇ ਤੇ ਮੌਜੂਦ ਲੋਕ ਨੇ ਉਹ ਦੱਸ ਰਹੇ ਨੇ, ਆਖਿਰਕਾਰ ਕੈਮਰੇ ਸਾਹਮਣੇ ਤਾਂ ਨਹੀਂ ਆ ਰਹੇ, ਪਰ ਦੱਸ ਰਹੇ ਨੇ ਵੀ ਜਿਹੜੀ ਪਹਿਲਾਂ ਆਹ ਗੱਡੀ ਹੈ ਉਹ ਇਸ ਰੇਲਿੰਗ ਦੇ ਨਾਲ ਟਕਰਾਈ ਹੈ, ਫਿਰ ਉਸ ਤੋਂ ਬਾਅਦ ਦੂਜੇ ਪਾਸੇ ਜਾ ਕੇ ਉਹ ਟਰੱਕ ਦੇ ਨਾਲ ਜਿਹੜੀ ਹੈ ਟਕਰਾਈ ਹੈ। ਤੇ ਜਿਹੜੇ ਇਸ ਗੱਡੀ ਦੇ ਵਿੱਚ ਦੋ ਬੰਦੇ ਫੱਟੜ ਹੋਏ ਨੇ, ਉਹਨਾਂ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਸਿਵਲ ਹਸਪੀਟਲ ਖਰੜ ਦੇ ਲਈ ਭੇਜ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਖਰੜ ਤੋਂ ਆਪਣਾ ਕੁਰਾਲੀ ਸਾਈਡ ਹਾਈਵੇ ਜਿਹੜਾ ਉੱਤਰ ਕੇ ਹਾਈਵੇ ਕੁਰਾਲੀ ਨੂੰ ਜਿਹੜਾ ਰੋਡ ਜਾਂਦਾ ਹੈ, ਉਸ ਉੱਪਰ ਹੋਇਆ ਇਹ ਐਕਸੀਡੈਂਟ ਹੋਇਆ।
ਡਰਾਈਵਰ ਦਾ ਫੋਨ ਤੇ ਚਾਬੀ ਬਾਈ।
ਉੱਥੇ ਗੱਡੀ ਵਾਲੇ ਡਰਾਈਵਰ ਦਾ ਬਹੁਤ ਬਚਾਓ ਕਰਿਆ।
ਇਹਨੇ ਫੁੱਟਪਾਥ ਨਾਲ ਗੱਡੀ ਮਾਰੀ ਆ।
ਡਰਾਈਵਰ ਦੀ ਗਲਤੀ ਨਹੀਂ ਹੈਗੀ ਯਾਰ।
ਟਰੱਕ ਦੀ ਕੋਈ ਗਲਤੀ ਨਹੀਂ ਜੀ।
ਪਿੱਛੋਂ ਉਹ ਵਿਚਾਰਾ ਡਰ ਗਿਆ, ਹੋਰ ਕੀ ਕਰੇ?
ਟਰੱਕ ਦਾ ਕੋਈ ਕਸੂਰ ਨਹੀਂ ਹੈਗਾ। ਕੋਈ ਕਸੂਰ ਨਹੀਂ, ਟਰੱਕ ਵਾਲਾ ਭੱਜ ਗਿਆ, ਉਹ ਫੋਨ ਸਿੱਟ ਗਿਆ ਨਾ, ਚਾਬੀ ਸਿੱਟ ਗਿਆ ਨਾ, ਚਾਬੀ ਮੈਂ
ਆਈ ਨਹੀਂ, ਕਈ ਵਾਰੀ ਬੰਦੇ ਨੂੰ ਫੋਨ ਪੈ
ਵੀਰ, ਮੈਂ ਬਾਹਰ ਨੂੰ ਜਾਣਾ।
ਅੱਜ ਨਹੀਂ, ਫਿਰ ਕਦੇ ਲੋੜ ਪੈ ਜੇ ਤਾਂ।
ਇਹ ਫੋਨ ਔਰ ਚਾਬੀ ਕਿਹਦੀ ਹੈ?
ਇਹ ਡਰਾਈਵਰ ਦੀ, ਟਰੱਕ ਵਾਲੇ।
ਇਹ ਫੋਨ ਤੇ
ਇਹ ਡਰਾਈਵਰ
ਦੀ ਚਾਬੀ ਹੈ। ਇਹਨਾਂ ਦਾ ਕਹਿਣ ਦਾ ਮਕਸਦ ਕਹਿੰਦੇ ਵੀ ਟਰੱਕ ਵਾਲੇ ਡਰਾਈਵਰ ਦੀ ਕੋਈ ਗਲਤੀ ਨਹੀਂ ਹੈ।
ਹਾਂ।
ਗਲਤੀ ਗੱਡੀ ਵਾਲਿਆਂ ਦੀ ਹੈ। ਕਹਿੰਦੇ ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪਹਿਲਾਂ, ਇਹਨਾਂ ਨੇ ਡਿਵਾਈਡਰ ਫੁੱਟਪਾਥ 'ਚ ਮਾਰੀ ਹੈ, ਫਿਰ ਕਹਿੰਦੇ ਉਹਦੇ ਵਿੱਚ ਟਰੱਕ
ਟਰੱਕ ਜਾ ਕੇ ਸਾਈਡ ਮੈਂ ਕਰਿਆ, ਇੱਥੋਂ ਟਰੱਕ ਮੈਂ ਕਰਿਆ ਸਾਈਡ ਜਾ ਕੇ, ਉੱਥੇ ਲੈ ਕੇ ਆਇਆ।
ਮਤਲਬ
ਇਹ ਭਾਈ ਸਾਹਿਬ ਆਈ ਵਿਟਨੈਸ ਨੇ ਜੀ।
ਇਹ ਚਾਬੀ ਯਾਰ ਜਿਹੜੀ ਉਹ ਦਿੱਤਾ ਤੁਹਾਨੂੰ?
ਇਹ ਟਰੱਕ ਦੀ।
ਕੀ ਹੋਇਆ ਕੀ ਸੀ ਬਾਈ ਜੀ? ਬਾਈ ਜੀ, ਹੋਇਆ ਕੀ ਸੀ?
ਐਕਸੀਡੈਂਟ ਹੋਇਆ ਇੱਥੇ, ਫੁੱਟਪਾਥ ਨਾਲ ਵੱਜ ਕੇ ਟਰੱਕ ਥੱਲੇ ਵੱਜੀ ਗੱਡੀ ਜਾ ਕੇ, ਬਸ ਓਨਾ ਕੁ ਫਰਕ।
ਮਤਲਬ ਜਿਹੜੇ ਬੰਦੇ ਫੱਟੜ ਹੋਏ, ਗਲਤੀ ਤੁਹਾਨੂੰ ਕਿਹਦੀ ਲੱਗਦੀ, ਉਹਨਾਂ ਦੀ ਕਿ ਟਰੱਕ ਦੀ?
ਬਾਈ ਜੀ, ਟਰੱਕ ਦਾ ਤਾਂ ਕੋਈ ਲੱਗਿਆ ਨਹੀਂ ਸਾਨੂੰ, ਲੱਗਿਆ ਕੋਈ ਆਪਾਂ ਨੂੰ ਟਰੱਕ ਦੀ ਗਲਤੀ, ਆਪਾਂ ਸਾਰੇ
ਇਹ ਬੰਦੇ ਨੇ ਦਾਰੂ ਪੀਤੀ, ਉਹਨੇ ਮਾਰੀ ਹੈ ਡਿਵਾਈਡਰ ਦੇ ਉੱਤੇ ਗੱਡੀ। ਫਿਰ ਟਰੱਕ ਵਾਲੇ ਨੇ ਬਚਾਓ ਕਰਦੇ ਹੋਏ ਫਿਰ ਵੀ ਬਚਾਇਆ।
ਉਹ ਦੇਖੋ, ਕਿੱਥੇ ਤੱਕ ਦਾ ਟਰੱਕ ਦੀਆਂ ਲੱਗੀਆਂ ਹੋਈਆਂ।
ਲੇਕਿਨ ਬਾਹਰ ਦਾ